ਜਿਹੜੀ ਖੱਬੀ ਨਾੜੀ ਹੈ, ਇਹਨੂੰ ਜੋਗ ਜੋਗੀ ਕਹਿੰਦਾ ਈੜਾ, ਸੱਜੀ ਨੂੰ ਕਹਿੰਦਾ ਪਿੰਗ, ਥੋੜਾ ਟਾਈਮ ਲਾਣਾ, ਤੇ ਪਿੰਗਲਾ, ਤੇ ਤਰਕੁਟੀ ਦੇ ਵਿੱਚ ਕਿਹਾ ਜਾਂਦਾ ਨੇ ਜੀ ਇਹ ਸੁਖਮਨਾ ਹੈ। ਇੱਥੇ ਭਗਤ ਜੀ ਕਹਿ ਰਹੇ ਨੇ ਕਿ ਕਬੀਰ ਗੰਗ ਜਮਨ ਕੇ ਅੰਤਰੇ, ਗੰਗਾ ਤੇ ਜਮਨਾ ਜਿੱਥੇ ਈੜਾ ਤੇ ਪਿੰਗਲਾ ਆਪਸ ਚ ਮਿਲਦੀਆਂ ਨੇ, ਸੁਖਮਨਾ। ਸਹਿਜ ਸੁਨ ਕੇ ਘਾਟ, ਜਿੱਥੇ ਉਹ ਥਾਂ ਹੈ ਜਿੱਥੇ ਬਿਲਕੁਲ ਪਰਮ ਸੁੱਖ ਹੈ। ਸੁਨ ਦਾ ਅਰਥ ਭਾਵੇਂ ਸੁਨ ਦੇ ਅਰਥ ਮਾਰੇ ਨੇ ਬਾਣੀ ਚ, ਸੁਨ ਸ਼ਬਦ ਬੜੀ ਵਾਰ ਵਰਤਿਆ, ਅੰਤਰ ਸੁਨੰਗ, ਬਾਹਰ ਸੁਨੰਗ, ਤ੍ਰਿਭਵਨ ਸੁਨ ਮਸੁਨੰਗ, ਚੌਥੇ ਸੁਨੈ ਜੋ ਨਰ ਜਾਣੈ ਤਾਂ ਕੋ ਪਾਪ ਨਾ ਪੁੰਨੰਗ। ਇੱਥੇ ਸੁਨ ਦਾ ਅਰਥ ਅਫੁਰ ਅਵਸਥਾ ਕਰਾਂਗੇ। ਕਹਿੰਦੇ ਉੱਥੇ ਬਿਰਤੀ ਟਿਕ ਗਈ ਹੈ ਜਿੱਥੇ ਅਫੁਰ ਕੋਈ ਫੁਰਨਾ ਨਹੀਂ। ਅਗਲਾ ਬਚਨ ਕਿ ਤਹਾਂ ਕਬੀਰੈ ਮਟ ਕੀਆ। ਯਾਦ ਰੱਖਿਓ, ਸ਼ਬਦ ਹੈ ਮਟ, ਮਟ ਦਾ ਅਰਥ ਹੈ ਅਸਥਾਨ। ਇਹਦਾ ਥੋੜਾ ਜਿਹਾ ਮਟ ਸ਼ਬਦ ਵੀ ਵਰਤਿਆ ਜਾਂਦਾ ਤੇ ਮੱਠ ਵੀ ਵਰਤਨੇ। ਆਪ ਨੂੰ ਪਤਾ ਹੋਣਾ ਅਸੀਂ ਭਾਂਡੇ ਲਈ ਵੀ ਮੱਟ ਵਰਤਨੇ ਆ, ਮਿੱਟੀ ਦੇ ਭਾਂਡੇ ਲਈ ਕਹਿੰਦੇ ਮੱਟ ਵਰਤਦੇ ਸਾਂ। ਇੱਥੇ ਮੱਟ ਦਾ ਅਰਥ ਹੈ ਟਿਕਾਣਾ, ਥਾਂ, ਅਸਥਾਨ, ਮੱਠ। ਕਹਿੰਦੇ ਨੇ ਲੋਕ ਬਾਹਰ ਮੱਠ ਬਣਾ ਕੇ ਬਹਿੰਦੇ ਆ ਤੇ ਕਬੀਰ ਸਾਹਿਬ ਕਹਿ ਰਹੇ ਨੇ ਅਸੀਂ ਆਪਣੇ ਉਸ ਥਾਂ ਤੇ ਟਿਕਾਣਾ ਬਣਾ ਲਿਆ ਜਿੱਥੇ ਗੰਗਾ ਤੇ ਯਮੁਨਾ ਮਿਲਦੀਆਂ ਨੇ ਤੇ ਉਹਦੇ ਵਿੱਚ ਇੱਕ ਤੀਜੀ ਹੋਰ ਵੀ ਹੈ। ਫਿਰ ਅਰਜ਼ ਹੈ, ਤਾਂ ਕਬੀਰੈ ਮਟ ਕੀਆ ਖੋਜਤ ਮੁਨ ਜਨ ਬਾਟ, ਜਿਹਨੂੰ ਰਿਸ਼ੀ ਮੁਨੀ ਦਿਨ ਰਾਤ ਇੱਕ ਕਰਕੇ ਉਹ ਬਾਟ, ਉਹ ਰਸਤਾ ਲੱਭਦੇ ਨੇ। ਕਹਿੰਦੇ ਜਿਹਦਾ ਰਸਤਾ ਤੁਸੀਂ ਲੱਭਦੇ ਹੋ, ਅਸੀਂ ਉੱਥੇ ਟਿਕਾਣਾ ਕਰ ਲਿਆ। ਮੈਂ ਆਪ ਨੂੰ ਥੋੜੀ ਜਿਹੀ ਬੇਨਤੀ ਕਰਾਂਗਾ ਸੰਗਤ ਜੀ, ਕਬੀਰ ਸਾਹਿਬ ਨੇ ਸ਼ਬਦ ਵਰਤਿਆ ਜੀ, ਉਹਨਾਂ ਦੇ ਕਾਫੀ ਜ਼ਿਆਦਾ ਐਸੇ ਸ਼ਬਦ ਹੁੰਦੇ ਆ। ਹੁਣ ਜੋਗ ਮਤ ਵਾਲੇ ਜਿਹੜੇ ਨੇ, ਅੱਜ ਕਾਫੀ ਜ਼ਿਆਦਾ ਸਿੱਖਾਂ ਵਿੱਚ ਵੀ ਪ੍ਰਚਲਿਤ ਹੋ ਚੁੱਕਾ ਹੈ ਜੀ। ਮੈਨੂੰ ਬਖਸ਼ ਦਿਆ ਜੇ ਪਰਮਾਤਮਾ, ਇਹ 'ਚ ਕੋਈ ਸ਼ੱਕ ਨਹੀਂ, ਉਹ ਜ਼ਾਹਰਾ ਨੇ, ਬੰਦਗੀ ਵੀ ਹੈ, ਸਿਮਰਨ ਵੀ ਹੈ। ਆ ਜਣਾ ਖਣੀ ਮੈਂ ਹੈਰਾਨ ਨਾ ਵੀ ਬੈਠਾ ਹੈ ਟੀਵੀ ਅੱਗੇ, ਉਹ ਗੱਲਾਂ ਹੀ ਬੜੀਆਂ ਉੱਚੀਆਂ ਉੱਚੀਆਂ ਕਰ ਰਿਹਾ। ਨਹੀਂ ਪਿਆਰਿਓ, ਹੈ ਹੈ ਸਭ ਕੁਛ ਹੀ, ਪਰ ਇੰਨਾ ਵੀ ਸੁੱਖ ਨਹੀਂ। ਪਰ ਕਦੀ ਸਮਾਂ ਮਿਲਿਆ ਇੱਕ ਸ਼ਬਦ ਪੜ੍ਹਿਓ ਸ੍ਰੀ ਮਹਾਰਾਜ ਦਾ, ਜਾਨੋ ਨਾਹੀ ਭਾਵੈ ਕਵਨ ਬਾਤਾ, ਇਹ ਸ਼ਬਦ ਜ਼ਰੂਰ ਪੜ੍ਹਿਓ। ਕਿਤੇ ਸਮਾਂ ਮਿਲਿਆ ਆਪਾਂ ਇਹਦੇ ਅਰਥ ਕਰਾਂਗੇ ਜੀ। ਉਹਦੇ ਵਿੱਚ ਸਭ ਦਾ ਜ਼ਿਕਰ ਕੀਤਾ ਹੈ।